ਬੱਬੇਹਾਲੀ ਪਿੰਡਾਂ ਵਾ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟਾਂ 'ਚ ਗੱਡੀ ਆ ਗਈ ਆ 64 ਦੇ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਣ ਦੇ ਪਠਾਨਕੋਟ 'ਚ ਅੱਗ ਲੱਗੀ ਆ ਅੱਛਾ ਜੀ ਤੇ ਉਹ ਕਿਨੇ ਵੇਲੇ ਪਹੁੰਚੀ ਬਾਈ ਬਜਾ ਤੱਕ ਫਿਰ ਲੇਟ ਪਹੁੰਚੀ ਬਾਈ ਪਹੁੰਚ ਕੇ ਗਈ ਏ ਬੱਬੇਹਾਲੀ ਪਿੰਡਾਂ ਵਾ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅਗ ਲੱਗੀ ਆ ਤੇ ਅਸੀਂ ਉਸੇ ਵਾਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਟਰੈਕਟਰ ਜਿਹੜਾ ਉਹ ਲਾਤ ਤਾ ਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਤਾ ਮਿਰਚ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਉੱਲਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਸੈਫ ਅਲੀ ਭਾਈ ਨਾ ਮੇਰਾ ਸੈਫ ਅਲੀ ਭਾਈ 64 ਲੀ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨਕੋਟ ਅੱਗ ਲੱਗ ਗਈ ਅੱਛਾ ਜੀ ਤੇ ਉਹ ਕਿੰਨੇ ਵੇਰ ਪਹੁੰਚੀ ਬਾਈ ਕਿੱਧਰ ਤੱਕ ਪਹੁੰਚ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਕਿੰਨਾ ਕਿਨਕ ਨੁਕਸਾਨ ਤੇ ਬਾਬਾ ਕਹਿੰਦੇ ਢੇਰ ਤੋਂ ਤਾਂ ਹੀ ਲੱਗ ਰਹਾ ਹੈ 5 ਕਿਲੋ ਲੱਖ ਦੇ ਲੱਗ ਜਾ ਕੇ ਤਿਆਰ ਕਰ ਗਿਆ ਭਾਈ ਟਰਾਲਾ ਪਰਾਲੀ ਰਸਤੇ ਇਹ ਤੁਹਾਡੀ ਆਪਣੀ ਦੇ ਭਾਈ ਕਰਾਇਦਾ ਜੀ ਜਿਆਨੂ ਨੇ ਭਾਈ ਉਹ 42 42 ਤੇ ਫੋਨ ਕੀਤਾ ਜੀ ਐ 425 ਤੇ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ ਪਿਛੋਂ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜੀ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨਹਿਰ ਵਾਲਾ ਬੋਲਾ ਜੀ ਕਿੰਨਾ ਕਿੰਨਾ ਨੁਕਸਾਨ ਨਕਸਾਨ ਹਦਾ ਇਹ ਸਰਿਆ ਜੀ ਜਿਹੜਾ ਵਪਾਰੀ ਦਾ ਕਦੇ ਪੋਰਗੇ ਗੱਡੀ ਦਾ ਕਰੋਗ ਲਾ ਕਣਕਾਈ ਕਣਕ ਦਾ ਬਚਾਓ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਬੱਬੇ ਵਾਲੀ ਪਿੰਡਾਂ ਵਿੱਚ ਅਸੀਂ ਵੀ ਇੱਥੇ ਬਿੱਚੇ ਸੀ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ ਚ ਗੱਡੀ ਆ ਗਈ ਆ ਸਠਿਆਲੇ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਣ ਦੇ ਪਠਾਨਕੋਟ ਅੱਗ ਲੱਗੀ ਆ ਅੱਛਾ ਜੀ ਤੇ ਓਕੇ ਜੀ ਮੇਰੇ ਪੰਚੀ ਬਾਈ ਜਿਹੜਾ ਜਲਾ ਕਰੇ। ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ। ਬੋ ਪਹਿਲੀ ਪਿੰਡਾਂ ਵਾਲਾ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟਾਂ ਚ ਗੱਡੀ ਆ ਗਈ ਆ। ਤੇ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਟਰੈਕਟਰ ਜਿਹੜਾ ਉਹ ਲਾਤ ਪਹਿਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਟਾ ਮਿਲ ਕੇ ਪਰਾਲੀ ਜਾਂਦੀ ਆ। ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲੋਂ ਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ। ਸੈਫਲੀ ਬਾਈ ਨਾ ਮੇਰਾ ਸੈਫਲੀ ਬਾਈ 48 ਭਰੀ ਟਰਾਲੀ ਪਰਾਲੀ ਦੀ। ਵੇਲੇ ਆ ਜਾਂਦੇ ਪਠਾਨਕੋਟ ਅੱਗ ਲੱਗ ਗਈ ਅੱਛਾ ਜੀ ਤੇ ਮੌਕੇ ਤੇ ਪਹੁੰਚੀ ਬਾਈ ਬੁਰੀ ਦੇ ਜਰਾ ਪਰੇ ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਜੀ ਨੁਕਸਾਨ ਹੋ ਗਿਆ ਨੁਕਸਾਨ ਤਾਂ ਬਾਬਾ ਬਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ ਪਾਈ ਕਿ ਲੱਖ ਤੇ ਲੱਖ ਜਾ ਕੇ ਪਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰਸੇ ਇਹੋ ਦੀ ਆਪਣੀ ਜੀ ਬਾਈ ਕਰਾਇਆ ਜੀ ਜੀ ਆ ਨੂੰ ਨਾ ਭਾਈ ਉਹ ਚਾਰ 20 ਚਾਰ 20 ਤੇ ਫੋਨ ਕੀਤਾ ਜੀ ਐ ਚਾਰ 25 ਤੇ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ ਪਿਛੋਂ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨਹਿਰਾਂ ਦਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਹੋਇਆ ਨੁਕਸਾਨ ਉਹਦਾ ਹੁਣ ਛੜਿਆ ਜੀ ਜਿਹੜਾ ਆਪਣੇ ਭਰਾੜੀ ਦਾ ਕਦੇ ਪਹੁੰਗੇ ਗੱਡੀ ਨਾਲ ਕੋਈ ਗਲਤ ਕਣਕਾ ਜੀ ਕਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ